ਅਸੀਂ ਛੋਟਾ ਜਿਹਾ ਲੈ ਕੇ ਆਂਦਾ ਪੱਪੀ, ਹਜੇ ਇਹਦੀਆਂ ਅੱਖਾਂ ਵੀ ਨਹੀਂ ਖੁੱਲੀਆਂ ਹੈਗੀਆਂ।
ਅੱਖਾਂ ਇਹਦੀ
5 ਦਿਨ ਦਾ ਹੋ ਗਿਆ ਹੈ। ਕਿਉਂ ਨਹੀਂ ਹੈਗੀਆਂ ਨੇ? ਕਹਿੰਦਾ ਅੱਖਾਂ ਹੀ ਹੈ ਨਹੀਂ।
2 ਘੰਟਾ।
5 ਦਿਨ ਦਾ ਹੋ ਗਿਆ ਕਿ 6 ਦਿਨ ਦਾ ਹੋ ਗਿਆ? 5-6 ਦਿਨ ਤਾਂ ਹੋ ਗਿਆ ਨਾ। ਹਾਂ, ਜਿੱਦਣ, ਹਾਂ,
ਜਿੱਦਣ
ਸਾਡੇ ਉਹ ਨਾ ਉੱਥੇ ਵਰਕਸ਼ਾਪ ਤੇ ਜਿੱਥੇ ਬੱਚੇ ਕੰਮ ਕਰਦੇ ਆ, ਟਰਾਲੀ ਥੱਲੇ ਕੁੱਤੀ ਆ ਕੇ ਸੂਈ, ਇੱਕੋ ਬੱਚਾ ਦਿੱਤਾ ਤੇ ਦੇ ਕੇ ਭੱਜ ਗਈ, ਮੁੜ ਕੇ ਆਈ ਨਹੀਂ। ਫਿਰ ਬੱਚੇ ਘਰ ਨੂੰ ਚੱਕ ਲਿਆਏ ਇਹਨੂੰ। ਉਦਣ ਦੇ ਅਸੀਂ ਲੱਗੇ ਹੋਏ ਆ ਪਾਲਣ, ਹੈਨਾ। ਆ ਸਾਡੇ, ਹਾਂ, ਆ ਬਸ ਹਰ ਵਕਤ ਆਲੇ ਦੁਆਲੇ।
ਡੌਗੀ ਵਾਂਗੂ ਦੇਖਦੀ ਆ।
ਹੈਂ?
ਡੌਗੀ ਵਾਂਗੂ ਹਿੱਸਾ ਕਰਦਾ ਸੀ।
ਕਿੰਨਾ ਛੋਟਾ ਜਿਹਾ, ਐਉਂ ਪਤਾ ਲੱਗਦਾ ਹੋਣਾ ਹੁਣ। ਮੋਟਾ ਹੋਇਆ ਪਿਆ, ਦੁੱਧ ਬਹੁਤ ਪੀਂਦਾ ਵਾ। ਥੋੜਾ ਦੁੱਧ ਪਿਲਾਇਆ ਕਰੋ ਇਹਨੂੰ। ਬੈਠਾ ਕਿਵੇਂ, ਹਿਲਾਈ ਇਹਨੂੰ ਮਾੜਾ ਜਿਹਾ, ਹਿਲਾਈ ਤਾਂ। ਮੂੰਹ ਹਿਲਾ ਦੇ, ਮੂੰਹ ਹਿਲਾ ਦੇ ਮਾੜਾ ਜਿਹਾ। ਓ ਤੇਰੀ, ਉੱਠ, ਉੱਠ, ਪਰ, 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 ਪਰ। ਉੱਠਿਆ, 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 ਉੱਠਿਆ। ਹਾਂ, ਹਾਂ, ਮੰਮਾ ਲੱਭਦੇ ਸੀ ਤੁਸੀਂ। ਨੀ ਮੈਂ ਮਰ ਜਾਂ, ਦੇਖ, ਦੇਖ, ਲੱਤ ਤੇ ਲੈ ਮੂੰਹ ਰੱਖ ਕੇ ਬਹਿ ਗਿਆ।
ਦਾਦੂ।
ਹਾਂਜੀ।
ਤੂੰ
ਹੈਲੋ।
ਮੰਮਾ ਪਾਪਾ।
ਮੂੰਹ ਖੜਾਉਂਦਾ ਨਹੀਂ ਸਾਹਮਣੇ ਨਹੀਂ ਮੂੰਹ ਖੜਾਉਂਦਾ।
ਮੰਮਾ ਪਾਪਾ ਲੱਭਦਾ ਹੈ ਆਪਣਾ।
ਆਹੋ।
ਹੈਲੋ। ਯਾਰ, ਟੈਗੀ, ਟੈਗੀ।
ਹੈਲੋ, ਟੈਗੀ, ਟੈਗੀ ਨੋ। ਉਹ ਤੁਸੀਂ ਉਹਨੂੰ ਕਿਤੇ ਟਿਕਣ ਨਹੀਂ ਦਿੰਦੇ।
ਅਸੀਂ ਰੱਖਿਆ ਟੈਗੀ ਦਾ ਨਾਂ। ਟੈਗੀ, ਟੈਗੀ, ਡੌਗੀ।
ਉਹ ਮੂੰਹ ਨਹੀਂ ਸਾਹਮਣੇ ਕਰਦਾ।
ਟੈਗੀ। ਨਹੀਂ, ਲੈ ਡੌਗੀ।
ਅੱਖਾਂ ਦੇ ਵਾਲ ਹੀ ਲੱਗਦੇ ਆ ਨਾ ਵੀ ਜਿਵੇਂ ਅੱਖਾਂ ਹੁੰਦੀਆਂ ਹੀ। ਮੱਕੀ ਕੱਢਣ ਲੱਗੇ ਹੋਏ ਨੇ ਬੰਦੇ ਸਾਰੇ। ਰੱਬ ਵੀ ਉੱਤੋਂ ਨਾਲੇ ਵੈਰੀ ਬਣਿਆ ਹੋਇਆ। ਉਹ ਕਹਿੰਦਾ ਜਿੱਦਣ ਮੱਕੀ ਆ ਜਾਂਦੀ, ਉਦਣ ਹੀ ਮੀਂਹ ਆ ਜਾਂਦਾ।
ਮੀਂਹ ਪਵਾ ਰਹੇ ਆ।
ਹਾਂ, ਮੀਂਹ ਪਵਾ ਰਿਹਾ। ਮੱਕੀ ਨੂੰ ਦੇਖ ਕੇ ਬੜਾ ਮੀਂਹ ਪਾਉਂਦਾ ਰੱਬ, ਉਹ ਓਨਾ ਚਿਰ ਨਹੀਂ ਪਾਇਆ। ਸਾਰਾ ਸਾਉਣ ਲੰਘ ਗਿਆ।
ਬਸ 20 ਕੁ ਛੱਲੀਆਂ ਬਾਹਰ ਰੱਖਿਆ ਕਰਦੀਆਂ ਨੇ।
ਵੀ ਥੋੜੀ ਜਿਹੀ ਛੱਲੀਆਂ ਬਾਹਰ। ਜਿਨ੍ਹਾਂ ਨੂੰ ਦੇਖ ਕੇ ਰੱਬ। ਨਵਤੇਜ, ਓ ਨਵਤੇਜ, ਹੈਲੋ ਗਾਇਜ਼ ਕਰ ਦੇ। ਮੂੰਹ ਦੇਖ ਕੇ ਇੱਧਰ। ਸਤਿ ਸ਼੍ਰੀ ਅਕਾਲ। ਦੋਵੇਂ ਹੱਥ ਜੋੜ ਕੇ। ਹਾਂ, ਕੈਮਰੇ ਵੱਲ ਦੇਖ ਕੇ, ਇੱਧਰ ਦੇਖ ਕੇ। ਵੈਰੀ ਗੁੱਡ। ਸਤਿ ਸ਼੍ਰੀ ਅਕਾਲ ਜੀ।
The next day.
ਆਂਦੀ ਹੈ ਵੀਡੀਓ ਸਾਰੀ?
ਆਉਂਦੀ ਆ? ਬੋਲੋ ਵੀ ਕੁਛ।
ਦਾਦੀ ਜੀ ਛੱਲੀਆਂ ਛਿੱਲੇ, ਮੰਮਾ ਵੀ, ਦਾਦੂ ਵੀ। ਕਣਕ ਛਿੱਲ ਕੇ ਉੱਧਰ ਭੇਜਣੀ ਆ, ਪਤਾ ਨਹੀਂ ਕਿੱਧਰ।
ਝਾਕਦਾ ਉੱਪਰ ਦੀ ਇਹਦੇ।
ਕਾਕਾ ਪਿਆ ਸੀ। ਕੱਲ੍ਹ ਸਾਡੇ ਮੇਲਾ ਸੀ, ਅਸੀਂ ਭਾਂਡੇ ਲੈ ਗਏ ਨਾਲੇ ਖਿਲੌਣੇ। ਮੈਂ ਜੈਸੀ ਵੀ ਨਹੀਂ ਤਾਂ ਜੈਸਮੀਨ ਲੈ।
ਉਹਨੂੰ ਵੀ ਪਤਾ ਲੱਗ।
ਮੰਮਾ ਵੀ, ਮੰਮਾ ਵੀ,
ਮੰਮਾ ਵੀ ਕਿਹਦੀ ਰੀਸ ਕਰਦਾ।
ਪਾਪੀ। ਹੈਲੋ ਗਾਇਸ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੇਰੇ ਵੱਲ ਮੂੰਹ ਕਰ, ਮੇਰੀ ਦਾਦੀ ਨੂੰ ਤਾਂ ਲੈ।
Hello guys.
Hello guys, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੇ
ਉਂਗਲਾਂ ਥੱਲੇ ਕਰ ਲਾ, ਉਂਗਲਾਂ ਆਈ ਜਾਂਦੀ ਤੇਰੀ।
Hello guys.
ਸਤਿ ਸ਼੍ਰੀ ਅਕਾਲ ਤਾਂ ਬੁਲਾ।
ਸਤਿ ਸ਼੍ਰੀ ਅਕਾਲ।
ਕਿ ਕੀ ਕਰਦੇ ਹੋ?
ਕੀ ਕਰ ਰਹੇ ਹੋ?
ਠੀਕ ਹੋ? ਪੁੱਛ ਕੇ ਠੀਕ ਹੋ?
ਠੀਕ ਹੋ?
ਮੈਂ ਵੀ ਠੀਕ ਆ।
ਡੱਬੀ ਜੀ ਚੀਟੀ ਵੀ।
ਹਾਂਜੀ ਫਰੈਂਡਸ, ਕਈ ਦਿਨ ਅਸੀਂ ਮੱਕੀ ਨੂੰ ਲੱਗੇ ਰਹੇ, ਛੱਲੀਆਂ ਨੂੰ ਦੋ ਦੋ ਕੁ ਦਿਨ ਲੱਗੇ ਰਹੇ। ਥੋੜ੍ਹੀਆਂ ਹੀ ਸੀ, ਬਹੁਤ ਜ਼ਿਆਦਾ ਵੀ ਨਹੀਂ ਸੀਗੀਆਂ। ਪਰਦੇ ਪੁਰਦਿਆਂ ਤੋਂ ਕੱਢੀਆਂ ਬਾਹਰ, ਫੇਰ ਲਵਾਈ ਧੁੱਪ। ਵਿੱਚ ਇੱਕ ਦਿਨ ਮੀਂਹ ਵੀ ਆ ਗਿਆ ਸੀਗਾ, ਫੇਰ ਲਵਾਈ ਧੁੱਪ ਤੇ ਬਾਅਦ ਵਿੱਚ ਮੱਕੀ ਕਢਾ ਲਈ ਸੀਗੀ, ਸੁੱਕਣੀ ਪਾਈ ਹੋਈ ਆ। ਆਹ ਦੇਖੋ, ਆ ਨਵਤੇਜ ਫਿਰਦਾ ਵਿੱਚ। ਮਹਿਤਾਬ, ਤੂੰ ਵੀ ਆ ਗਿਆ ਪੁੱਤ। ਨਾ ਹਟ ਜਾ ਪੁੱਤ, ਇਹ ਸਾਰਾ ਦਿਨ ਨਹੀਂ ਟਿਕਦੇ, ਮੱਕੀ ਨੂੰ ਖੰਡਾਉਂਦੇ ਫਿਰੀ ਜਾਂਦੇ ਆ। ਲੈ ਬਸ ਹੁਣ ਤੁਸੀਂ ਖੇਲਣ ਲੱਗ ਜਾਓ। ਮਹਿਤਾਬ ਹਟ ਜਾ ਪੁੱਤ, ਇਹ ਤਾਂ ਛੋਟਾ, ਤੈਨੂੰ ਤਾਂ ਪਤਾ ਆ, ਖਿੰਡਦੀ ਆ ਪੁੱਤ। ਇਹ ਨਾ ਉਹ ਆ, ਮੀਂਹ ਨਾਲ ਭਿੱਜ ਗਈ ਸੀਗੀ, ਇਹਦੇ ਵਿੱਚ ਨਾ ਫੂਸ ਜਿਹਾ ਬਾਹਲਾ ਆ ਤੇ ਉਹ ਨਾ ਉਡਾਉਣੀ ਆ। ਹਜੇ ਗਿੱਲੀ ਪਈ ਆ ਲੈ, ਮੈਨੂੰ ਤਾਂ ਲੱਗਦਾ ਸੀ ਸੁੱਕ ਗਈ ਧੁੱਪ ਨਾਲ। ਦੇਖਣ ਨੂੰ ਇਉਂ ਲੱਗਦੀ ਜਿਵੇਂ ਜਮੀ ਸੁੱਕ ਗਈ, ਪਰ ਹੈਗੀ ਅਜੇ ਸਲਾਬੀ ਆ, ਵਿੱਚ ਫੂਸ ਜਿਹਾ ਬਹੁਤ ਆ। ਇਹ ਪੱਖੇ ਨਾਲ ਉਡਾਵਾਂਗੇ ਇੱਕ ਦੋ ਦਿਨ ਧੁੱਪ ਲਵਾ ਕੇ।
ਜਿਹੜੇ ਮੈਂ ਕਿੱਥੇ ਹੋਇਆ ਨਾ, ਉਹ ਖਰਾਬ ਕਰੀ ਜਾਊਂਗਾ।
ਤੇ ਰੱਬ ਨੇ ਕਰੀ ਕਿਰਪਾ ਤੇ ਇੱਕ ਚੀਜ਼ ਅਸੀਂ ਹੋਰ ਨਵੀਂ ਲਿਆਂਦੀ, ਤੇ ਕਾਫੀ ਚਿਰ ਦੀ ਲੋੜ ਸੀਗੀ ਇਹਦੀ, ਬਸ ਊਈਂ ਘੋਲ ਜਿਹੀ ਕਰ ਰਹੇ ਸੀਗੇ। ਉਹ ਹੈਗੀ ਆ ਜੀ ਆ ਮਸ਼ੀਨ ਟੋਕਾ ਕਰਨ ਵਾਲੀ। ਪੁਰਾਣੀ ਮਸ਼ੀਨ ਦਾ ਨਾ ਮੂੰਹ ਘਸ ਗਿਆ ਸੀਗਾ, ਜਿਹੜਾ ਆਹ ਹੁੰਦਾ, ਬਹੁਤ ਲੋਕਾਂ ਨੂੰ ਤਾਂ ਪਤਾ ਹੋਣਾ, ਜਿਹੜਾ ਆਹ ਮੂੰਹ ਹੁੰਦਾ ਆਹ, ਇਹਨੂੰ ਗੰਡਾਸੇ ਨਹੀਂ ਸੀ ਟੱਚ ਹੁੰਦੇ ਤੇ ਟੋਕਾ ਬਹੁਤ ਮੋਟਾ ਮੋਟਾ ਕਰਦੀ ਸੀਗੀ, ਤੇ ਤਾਂ ਕਰਕੇ ਸਾਨੂੰ ਨਵੀਂ ਲਿਆਉਣੀ ਪਈ। ਅਸੀਂ ਕਦ ਦੇ ਹੀ ਸੋਚਦੇ ਸੀਗੇ। ਟਾਇਰ ਵਗੈਰਾ ਅਸੀਂ ਉਹੀ ਜਿਹੜਾ ਪਹਿਲਾਂ ਵਾਲਾ ਸੀਗਾ ਉਹੀ ਲਾਹ ਕੇ ਲਾ ਲਿਆ, ਤੇ ਇਹਦੀਆਂ ਐਂਗਲਾਂ ਵਗੈਰਾ ਨੂੰ ਇਹਨਾਂ ਨੂੰ ਵੀ ਕਲਰ ਕਰਤਾ, ਮੋਟਰ ਨੂੰ ਵੀ ਕਲਰ ਕਰਤਾ, ਤਾਂ ਕਿ ਇਹ ਸਾਰੀ ਮਸ਼ੀਨ ਸੋਹਣੀ ਲੱਗੇ। ਤੇ ਟੋਕਾ ਕਰਦੇ ਆ ਬਸ, ਹੁਣ ਛਾਂ ਆ ਗਈ, ਹੁਣ ਆਪਾਂ ਡੰਗਰ ਕੱਢਦੇ ਆ ਬਾਹਰ। ਆਹ ਨਾ ਸਮਾਨ ਇਕੱਠਾ ਕਰਿਆ ਹੋਇਆ ਵਿਹੜੇ ਵਿੱਚੋਂ, ਸਟਿੱਕਰ ਸਟੁੱਕਰ, ਕੱਪੜੇ ਲੀੜੇ ਇਕੱਠੇ ਕਰਕੇ ਅੱਗ ਲਾਈ ਸੀ ਕੁਛ। ਆਹ ਅੱਜ ਧੁੱਪੇ ਸੁੱਟਿਆ ਸੀਗਾ, ਹੁਣ ਇਹਨੂੰ ਅੱਗ ਲਾਉਨੇ ਆ ਤੇ ਡੰਗਰ ਕੱਢਦੇ ਆ ਬਾਹਰ ਬਸ। ਹੁਣ ਫੇਰ ਆਪਾਂ ਕਰਦੇ ਆ ਨਾਲੇ ਟੋਕਾ ਨਵੀਂ ਮਸ਼ੀਨ ਦੇ ਨਾਲ। ਤੇ ਮੋਟਾ ਜਿਹਾ ਟੋਕਾ ਕਰਦੀ ਸੀ ਦੂਜੀ ਮਸ਼ੀਨ, ਤੇ ਆਹ ਪੁਰਾਣੀ ਖੜ੍ਹੀ ਆ, ਹੈ ਤਾਂ ਇਹ ਵੀ ਵਧੀਆ ਸੀਗੀ, ਬਸ ਇਹਦਾ ਨਾ ਮੂੰਹ ਜਿਹਾ ਨਹੀਂ ਸੀ ਨਾਲ ਲੱਗਦਾ ਗੰਡਾਸਿਆਂ ਦਾ, ਬਸ ਟੋਕਾ ਨਹੀਂ ਸੀ ਵਧੀਆ ਕਰਦੀ। ਮੂੰਹ ਵੈਸੇ ਪੈ ਵੀ ਜਾਂਦਾ ਆ, ਬਸ ਸਾਨੂੰ ਤਾਂ ਨਵੀਂ ਲਿਆਉਣ ਦਾ ਚਾਅ ਸੀ, ਇਸ ਕਰਕੇ ਅਸੀਂ ਨਵੀਂ ਲਿਆਂਦੀ ਬਸ। ਮੱਝਾਂ ਖੜ੍ਹੀਆਂ ਨੇ ਦੇਖੋ, ਗੋਹਾ ਹੀ ਗੋਹਾ ਕਰਿਆ ਪਿਆ ਥੱਲੇ। ਬਸ ਲੱਗਦੇ ਆ ਹੁਣ ਇਹਨਾਂ ਵੱਲ। ਆਹ ਜੁੱਤੀਆਂ ਜਿਹੀਆਂ ਕੱਲ੍ਹ ਫੂਕੀਆਂ ਵਿਚਾਲੇ ਰਹਿ ਗਈਆਂ।
ਲੱਡੂ।
ਆਹ ਨਾ ਸਟਿੱਕਰ ਲਾਉਂਦੇ ਆ ਨਿਆਣੇ ਟਰਾਲੀਆਂ ਨੂੰ, ਤੇ ਉਹਦੇ ਪਿੱਛੇ ਕਾਗਜ਼ ਜਿਹਾ ਲੱਗਿਆ ਹੁੰਦਾ। ਹਾਂਜੀ, ਹਾਂਜੀ। ਤੇ ਆਹ ਕੱਪੜੇ ਲੀੜੇ ਟਰਾਲੀਆਂ ਟਰੂਲੀਆਂ ਨੂੰ ਸਾਫ਼ ਕਰਨ ਨੂੰ, ਮਤਲਬ ਜਦ ਰੰਗ ਰੂੰਗ ਕਰਦੇ ਨੇ, ਬਹੁਤ ਲੋੜ ਪੈਂਦੀ ਆ। ਹਾਂਜੀ, ਹਾਂਜੀ, ਅੱਗ ਲਾਉਣ ਲੱਗੇ। ਹਾਂ, ਸਾੜ ਦਈਏ ਜਿਹੜਾ ਵਾਧੂ ਸਮਾਨ ਪਿਆ। ਧੁੱਪ ਲੱਗ ਗਈ ਹੁਣ ਸਾਰੀ ਦਿਹਾੜੀ। ਆਹ ਰਬੜ ਬੈਂਡ ਨੇ, ਮੈਂ ਨਹੀਂ ਕੀ ਆ। ਆਹ ਰਾਈਮਜ਼ ਵਾਲੀ ਕਿਹਦੀ ਬੁੱਕ ਆ ਭਾਈ? ਆਹ ਤਾਂ ਨਵਾਂ ਹੀ ਪਿਆ।
ਤੂੰ ਬੁੱਤੀ।
ਇੱਥੇ ਹੱਥ ਲੱਗ ਗਿਆ ਸੀ ਮੇਰੇ। ਇਹ ਬਚ ਗਈ।
ਅੱਧੀ ਕਾ।
ਕੱਪੜੇ ਜਿਹੇ ਫੂਕ ਦਈਏ ਜਿਹੜੇ ਟਰਾਲੀਆਂ ਸਾਫ਼ ਕਰਦੇ ਆ ਚੱਕ ਕੇ। ਨਾਲੇ ਕਾਗਜ਼ ਪੱਤਰ ਜਿਹੇ ਬਹੁਤ ਪਏ ਸੀ, ਅੱਗ ਲਾ ਦਈਏ ਇਹਨਾਂ ਨੂੰ।
ਰੂੜੀ ਤੇ ਗਲਣ ਨੂੰ ਉਹਨਾਂ ਨੂੰ ਟਾਈਮ ਲੱਗਦਾ, ਇੱਥੇ ਛੇਤੀ ਮੱਚ ਜਾਂਦੇ ਆ। ਹਾਂਜੀ ਫਰੈਂਡਸ, ਮੈਂ ਕਿਹਾ ਇੱਕ ਚੀਜ਼ ਤੁਹਾਨੂੰ ਹੋਰ ਦਿਖਾ ਦੇਵਾਂ। ਟੀਵੀ ਵਿੱਚ ਫਿਲਮ ਚੱਲਦੀ ਸੀ, ਮੈਂ ਮਿਊਟ ਕਰੀ ਆਵਾਜ਼। ਅਸੀਂ ਲਵਾ ਲਿਆ ਹੈਗਾ ਵਾਈਫਾਈ ਆ, ਤੁਹਾਨੂੰ ਪਿੱਛੇ ਦਿਸਦਾ ਹੋਣਾ। ਇਹ ਹੈਗਾ BSNL ਦਾ, 2-3 ਦਿਨ ਹੋ ਗਏ ਲਵਾਏ ਨੂੰ। ਚਲੋ ਮੈਂ ਤੁਹਾਨੂੰ ਆਹ ਦਿਖਾਵਾਂ, ਵਾਈਫਾਈ ਨੇੜੇ ਕਰਕੇ ਦਿਖਾ ਦਿੰਦੇ ਆ। ਆਹ ਲਓ ਜੀ, ਆਹ ਇਹਦੀਆਂ ਟੰਗਾਂ ਜਿਹੀਆਂ ਕਿਹਨੇ ਛੇੜੀਆਂ? ਇਹ ਸਾਰੀਆਂ ਕਿੱਧਰ ਕਿੱਧਰ ਨੂੰ ਕਰੀਆਂ ਪਈਆਂ ਹੈਂ? ਇਹ ਤਾਂ ਪਹਿਲਾਂ ਖੜੀਆਂ ਸੀ ਸਿੱਧੀਆਂ ਉੱਪਰ ਥੱਲੇ। ਇਹ ਨੈੱਟ ਨਹੀਂ ਸੀ ਆ ਰਿਹਾ ਸ਼ਾਇਦ, ਉਹਨੇ ਉਹ ਕਰਿਆ ਹੋਣਾ ਹਨਾ। ਅੱਜ ਕੱਲ੍ਹ ਜਿੰਨੇ ਵੀ ਨੈੱਟ ਹੈਗੇ ਨਾ ਸਾਰੇ ਹੀ, ਏਅਰਟੈਲ, ਆਈਡੀਆ, ਜੀਓ ਵਗੈਰਾ ਹੋਰ ਸਾਰੇ ਬਹੁਤ ਮਹਿੰਗੇ ਹੋ ਗਏ। ਬਹੁਤ ਔਖਾ ਹੋ ਗਿਆ ਹਨਾ ਵੀ ਇੰਨੇ ਪੈਸੇ ਖਰਚ ਕਰਨੇ। ਚੱਲ ਹੁਣ ਇਹਦਾ ਮਹੀਨੇ ਦਾ 500-600 ਰੁਪਈਆ ਆਊਗਾ ਵਾਈਫਾਈ ਦਾ। ਰੁਕ ਜਾ, ਤੈਨੂੰ ਕਿਹਾ ਰੁਕ ਜਾ, ਉਹਨੂੰ ਮਿਊਟ ਰਹਿਣ ਦੇ ਇੱਕ ਮਿੰਟ, ਫਿਰ ਵਿੱਚ ਆਵਾਜ਼ ਆਊਗੀ। ਤੇ ਲੋੜ ਤਾਂ ਸਾਰਿਆਂ ਨੂੰ, ਫਿਰ ਵੀ ਪੈਸੇ ਤਾਂ ਫਿਰ ਵੀ ਪਾਉਣੇ ਪੈਣੇ ਨੇ, ਨੰਬਰ ਬੰਦ ਕਰ ਦਿੰਦੇ ਨੇ ਇਹ। BSNL ਵਿੱਚ ਪੋਰਟ ਨਹੀਂ ਕਰਾਈ ਅਜੇ ਸਿਮ, ਕਿਉਂਕਿ ਕਹਿੰਦੇ ਵੀ ਰੇਂਜ ਬਹੁਤ ਘੱਟ ਆਉਂਦੀ ਆ। ਕੀਰਤੀ ਫੇਰ ਕਰਤਾ, ਗੱਲ ਵੀ ਨਹੀਂ ਕਰਨ ਦਿੰਦੇ। ਸਿਮ ਅਜੇ ਪੋਰਟ ਨਹੀਂ ਕਰਵਾਏ ਹੈਗੇ ਜਿਨ੍ਹਾਂ ਨੇ ਕਰਵਾਏ ਆ ਹੁਣ ਸਾਡੇ ਕਈਆਂ ਨੇ, ਉਹ ਕਹਿੰਦੇ ਵੀ ਰੇਂਜ ਨਹੀਂ ਆਉਂਦੀ ਹੈਗੀ ਬਿਲਕੁਲ ਵੀ ਨੈੱਟ ਦੀ, ਤੇ ਤਾਂ ਕਰਕੇ ਅਸੀਂ ਅਜੇ ਵਾਈਫਾਈ ਲਵਾ ਲਿਆ। ਦੇਖਦੇ ਆ ਜੇ ਚੱਲਿਆ ਸਿਸਟਮ। ਸਾਡੇ ਉਰੇ ਵਾਈਫਾਈ ਦੀ ਵੀ ਰੇਂਜ ਘੱਟ ਹੀ ਆ ਰਹੀ ਹੈ, ਬਹੁਤ ਜ਼ਿਆਦਾ ਨਹੀਂ ਆ ਰਹੀ। ਫਾਇਦਾ ਤਾਂ ਮੈਨੂੰ ਕੋਈ ਲੱਗ ਨਹੀਂ ਰਿਹਾ, ਬਾਕੀ ਦੇਖਦੇ ਹਾਂ ਜੇ ਥੋੜ੍ਹੇ ਦਿਨ ਯੂਜ਼ ਕਰਕੇ।